ਕਮਿਊਨਿਟੀ ਮੈਡੀਕਲ ਕਾਲਜ ਆਰਥ ਸਕਾਦਰ ਸਹਿਯੋਗ ਨਾਲ 60 40 ਦਿਨਾਂ ਵਿੱਚ ਉਹ ਤਿਆਰ ਹੋ ਰਿਹਾ ਫੌਜ ਤੋਂ ਜ਼ਮੀਨ ਲੈ ਲਈ ਅਸੀਂ ਉਹਨਾਂ ਨੂੰ ਅਸੀਂ ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਤਿਆਰ ਹੋ ਗਿਆ ਸੀ ਇਹ ਤਾਂ ਸਕੂਲ ਵੀ ਸੀ ਸੀਨੀਅਰ ਸੈਕੰਡਰੀ ਸਕੂਲ ਹੋ ਗਿਆ ਤੇ ਉਹ ਵੀ ਮਿਲਦਾ 40 ਉਹ ਹਾਂਜੀ ਹੁਣ ਬਸ ਉਦਘਾਟਨ ਕਰਨਾ ਰੱਖਾ ਅਗਲੇ ਅਗਲੇ ਸਪੈਸ ਤੇ ਮਰੇ ਕੋਲੇ ਦੀਆਂ ਪਿੰਡਾਂ ਦੀਆਂ ਸੜਕਾਂ ਮੰਡੀਆਂ ਖੇਡਾਂ ਦੇ ਮੈਦਾਨ ਸੀਵਰੇਜ ਦਾ ਮੇਰੇ ਕੋਲੇ ਦਾ ਕੰਮ ਇਹ ਸਾਰੇ 150 ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ ਜਿਹੇ ਤਸੀਲ ਕੰਪਲੈਕਸ ਹੈ ਨਵਾਂ ਅਮਰਗੜ ਦਾ ਤਸੀਲ ਕੰਪਲੈਕਸ ਪੇ ਸਭ ਸਭ ਤਸੀਲ ਜੋੜੇਪੁਰ ਵਾਲੀ ਜਿਹੜੀ ਸੜਕ ਹੈ ਅੰਨੇ ਤੱਕ ਉਲਪੋੜ ਵੀ ਉਲਪੋੜ ਵੀ ਹੁਣ ਬਹੁਤ ਪਰਾਣਾ ਹੋ ਗਿਆ ਉਹਦਾ ਤਾਂ ਵੀ ਨਕਸ਼ੇ ਬਣ ਗਏ ਨੇ ਤੇ ਸੁਮਲੇ ਕੋਲੇ ਨੂੰ ਚਮਕਾ ਦੇਾਂਗੇ ਅਰੇ ਜਦੋਂ ਤੋਂ ਮਲੇਰਕੋਟਲੇ ਹੀਵਾ ਮੁਸਲਮਾਨ ਲਈ ਹੈ ਲੇਕਿਨ ਮਲੇਰਕੋਟਲੇ ਹੀਵਾ ਨਹੀਂ ਹੋ ਰਿਹਾ ਤਹਿਸੀਲ ਵੱਲੋਂ ਤਹਿਸੀਲਦਾਰ ਕਰਦੇ ਅੱਛਾ ਹਾਂ ਬਹੁਤ ਬੜਾ ਬਹੁਤ ਕਾਂਗਰਸ ਨਾਲ ਹੀ ਬੰਦ ਹੋਇਆ ਸੀ ਕਾਂਗਰਸ ਨਾਲ ਹੀ ਬੰਦ ਹੋਇਆ ਸੀ ਪਰ ਆਪਣੇ ਚੱਲਦਾ ਵਾ ਹੁਣ ਫੇਰ ਬੰਦ ਹੈ ਪਹਿਲਾਂ ਕਾਂਗਰਸ ਨੇ ਬੰਦ ਕਰਿਆ ਸੀ ਮੈਂ ਗੱਲ ਕਰ ਮੈਂ ਗੱਲ ਥੈਂਕ ਯੂ ਅਰੇ ਇੱਕ ਜਿਹੜਾ ਮਿੰਦੀ ਪਸਾ ਲਈ ਤੁਸੀਂ ਐਲਾਨ ਕੀਤਾ ਜਿਹੜੇ ਪਹਿਲਾਂ ਫਾਰਮੈਟ ਲੋਕਾਂ ਨੇ ਵੀ ਨਹੀਂ ਫਿਰ ਉਹ ਨਹੀਂ ਡਾਊਨ ਨਹੀਂ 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 ਕੋਈ ਨਹੀਂ بس ਪਿੰਡ ਤਾਂ ਖਾਲੀ ਪੈ ਨੇ ਮਿਨੀ ਬੱਸਾਂ ਬਲੋ ਚੱਲੀ ਨਹੀਂ ਰਹੀਆਂ ਜੀ ਕੋਈ ਹੈ ਨਹੀਂ بس ਸਰ ਪਿੰਡਾਂ ਦਾ ਤਾਂ ਤੋੜ ਹੀ ਦਿੱਤਾ ਹੈ ਬਸਾਨਾ ਸਿਸਟਮ ਸੋ 30 ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ ਜਿਦੇ ਵਿੱਚ ਇੱਕ ਮਿਊਸਪਲ ਕਮੇਟੀ ਵੀ ਆ ਸਕਦੀ ਹੈ ਤੇ ਇੱਕ ਨਗਰ ਕੌਂਸਲ ਵੀ ਆ ਸਕਦੀ ਹੈ 30 ਕਿਲੋਮੀਟਰ ਦਾ ਰੂਟ ਬਣੂਗਾ ਤੇ ਉਹ ਉਹ ਅਸੀਂ ਜਾਰੀ ਕਰਾਂਗੇ ਟ੍ਰਾਂਸਪੋਰਟ ਵਿਭਾਗ ਮੰਡਲ ਕਬੜਾ ਰਹੇ ਆਂ ਔਰ ਕੋਈ ਉਹਦੇ ਚ ਸਪਰਸ਼ ਨਹੀਂ ਕੋਈ ਉਹਦੇ ਚ ਪੈਸਾ ਨਹੀਂ ਜਹਾਂਗੀਰ ਤੋਂ ਜੋੜੇਪੁਰ ਤੱਕ ਰੋਡ ਪਹਿਲਾਂ ਨਹਿਰ ਦੀ ਪਟੜੀ ਤੇ ਬਣੀ ਹੋਈ ਸੀ ਉਹ ਕੋ ਮਤਲਬ ਨਹਿਰ ਦੀ ਜਦੋਂ ਖਤਮ ਹੋਈ ਆ ਪਟੜੀ ਪੱਕੀ ਜੀ ਨਹਿਰ ਪੱਕੀ ਉਹ ਤੋਂ ਬਾਅਦ ਉਹ ਖਤਮ ਹੋ ਗਈ ਉਹ ਵੀ ਲੋਕਾਂ ਦੀ ਜਹਾਂਗੀਰ ਤੋਂ ਜਹਾਂਗੀਰ ਤੋਂ ਜੋੜੇਪੁਰ ਤੱਕ ਨਹਿਰ ਹੈ ਜਿਹੜੀ ਇਹਦੇ ਤੇ ਸੜਕ ਬਣੀ ਹੋਈ ਸੀ ਪਹਿਲਾਂ ਉਹ ਜਦੋਂ ਸੜਕ ਤੇ ਨਹਿਰ ਪੱਕੀ ਕੀਤੀ ਉਹ ਖਤਮ ਹੋ ਗਈ ਜੀ ਉਹ ਵੀ ਲੋਕਾਂ ਦੀ ਮੰਗ ਆ ਵੀ ਬਣਣੀ ਹੈ ਸੜਕਾਂ ਦਾ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਹੁਣ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ ਬਲਕਿ ਠਾਰਾ ਠਾਰਾ ਬੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ ਫਿਰਨੀਆਂ ਵੀ ਜਿਹੜੀਆਂ ਕੱਚੀਆਂ ਨਹੀਂ ਛੱਡਣੀਆਂ ਸੀ ਪਿੰਡਾਂ ਦੀਆਂ ਟੋਬਿਆਂ ਦਾ ਕੰਮ ਚੱਲੂਗਾ ਟੋਬਿਆਂ ਦੀ ਸਫਾਈ ਹੋਊਗੀ ਔਰ ਮੈਰੀ ਪਾਣੀ ਦਾ ਬਹੁਤ ਜ਼ਿਆਦਾ ਤੁਨ ਤੁਨੂ ਵੀ ਲੋਕ ਕਹਿੰਦੇ ਹੋਣੇ ਪਿੰਡਾਂ 'ਚ ਜਿੱਥੇ 40 40 ਸਾਲ ਬਾਅਦ ਮੈਰੀ ਪਾਣੀ ਜਿਹੜਾ ਉਹ ਪਹੁੰਚਿਆ ਅੱਸੀਆਂ ਜਾਂ ਥੱਲੇ ਪਾਈਪ ਦਬਕੇ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹਨੂੰ ਨੰਬਰ 1 ਸੂਬਾ ਬਣਾਈਏ ਮੇਰੇ ਉਹਦਾ ਸਾਰਾ ਫਾਰਮੈਲਟੀ ਜਿਹੜੀ ਹੋ ਗਈ ਹੈ ਕਿ ਕੋਕ ਮੇਰੇ ਕਾਲਜ ਦੇ ਵਿੱਚ ਕਲੋਜ਼ ਹੈ ਕਿ ਹਸਪੀਟਲ ਵੀ ਅਪਰੇਟ ਕਰਨਾ ਪੈਂਦਾ ਸੋ 200 ਬੈੱਡ ਦਾ ਹਸਪੀਟਲ ਹੈ 100 ਬੈੱਡ 100 ਜਿਹੜੀ ਸੀਟ ਹੈ ਉਹ ਐਮਬੀਬੀਐਸ ਦੀ ਅਯੁੱਧ ਨਾਸ਼ਾ ਲੈ ਕੇ ਅੱਜ ਦੁਆ ਕੀਤੀ ਆ ਲੋਕਾਂ ਨੇ ਜੀ ਬੜਾ ਵਧੀਆ ਬੜਾ ਮੈਨੂੰ ਅੱਛਾ ਲੱਗਿਆ ਜੀ ਇੱਥੇ ਦੁਆ ਕੀਤੀ ਹੈ ਕਿ ਆਓ ਆਪਾਂ ਸਾਰੇ ਲੜਕੇ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਔਰ ਜਦੋਂ ਲੋਕਾਂ ਨਾਲ ਲੱਗੇ ਲੋਕ ਲਹਿਰ ਬਣ ਗਈ ਉਦੋਂ ਕੋਈ ਵੀ ਅਸੀ ਅਡਿਕਸ਼ਨ ਨਹੀਂ ਹੁੰਦੀ ਜਿਹੜੀ ਜਿਹੜੀ ਹਟ ਸਕੇ ਸੋ ਲੋਕ ਪਿੰਨਾਂ ਦੇ ਲੋਕ ਜਿਹੜੇ ਨੂੰ ਪੰਚਾਇਤ ਪਿੰਡਾਂ ਦੀਆਂ ਉਮਤੇ ਪਾ ਲਈ ਮਲੇ ਕੁਲੇ ਦੇ ਲੱਕ ਦੇ 40 40 ਪਿੰਡਾਂ ਨੇ ਵੀ ਸੰਦੌਰ ਦੇ ਅਲੱਗ-ਅਲੱਗ ਪਿੰਡਾਂ ਨੇ ਤੇ ਉਹ ਕਿ ਅਸੀਂ ਸਾਥ ਦੇਵਾਂਗੇ ਹੈਨਾ ਹਾਜੀ ਮੈਨੂੰ ਅੱਜ ਅੱਜ ਮਿਲ ਗਿਆ ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ ਅਸੀਂ ਵੀ ਇੱਥੋਂ ਬਨਾਂਸਵਾ ਜੀ